ਜੀ।
ਪ੍ਰਤਾਪ ਸਿੰਘ। ਸੋ ਨਾਲ ਸਾਡੀ ਭੈਣ ਵੀ ਹੈਗੀ ਆ ਬਲਜੀਤ ਕੌਰ, ਸਾਡੇ ਨਾਲ ਲਾਈਨ ਦੇ ਉੱਪਰ ਨੇ। ਸੋ ਕੀ ਕੀ ਰੌਲਾ ਰੱਪਾ ਕੀ ਪੈ ਗਿਆ?
ਠੀਕ ਹੈ ਜੀ।
ਥੋੜਾ ਤੁਸੀਂ ਆਪ ਹੀ ਸਵਾਲ ਕਰ ਲਓ। ਮੈਂ ਚਾਹੁੰਦਾ ਵੀ ਚਲੋ ਤੁਹਾਡੀ ਇਮੀਗ੍ਰੇਸ਼ਨ 'ਚ ਵੀ ਅਸੀਂ ਮਦਦ ਕਰ ਦਿਆਂਗੇ ਥੋੜੀ ਬਹੁਤੀ ਜਿੰਨੀ ਜੋਗੇ ਹੋਵਾਂਗੇ, ਤੇ ਪਰ ਤੁਸੀਂ ਆਪਣਾ ਜਿਹੜਾ ਥੋੜਾ ਜਿਹਾ ਫੈਸਲਾ ਕਰਾ ਲਓ। ਸੋ ਬਲਜੀਤ ਕੌਰ, ਤੁਸੀਂ ਦੱਸੋ ਵੀ ਕਿਹੜੀ ਗੱਲ ਤੋਂ ਤੁਸੀਂ ਘਰੋਂ ਚਲੇ ਗਏ? ਉਹ ਕਹਿੰਦੇ ਵੀ ਇਹ ਨਾਰਾਜ਼ ਹੋ ਕੇ ਚਲੇ ਗਏ ਨੇ। ਕੀ ਕਾ ਕੀ ਬਣਿਆ ਕੀ ਆ ਮੇਰੀ ਭੈਣ, ਦੱਸੋ।
ਨਹੀਂ ਸਰ, ਨਾਰਾਜ਼ ਕੋਈ ਨਹੀਂ ਕਿ ਮਗਰੋਂ ਗਈ ਆ, ਅਸੀਂ ਤੇ ਘਰੋਂ ਗਏ ਹਾਂ ਕਿਸੇ ਬੰਨੇ।
ਨਹੀਂ ਅਸੀਂ ਤੇ
ਹਾਂ ਨਹੀਂ, ਆਪਾਂ ਪੁੱਛ ਲੈਨੇ ਬਲਜੀਤ ਕੌਰ ਉਹਨਾਂ ਨੂੰ। ਬਲਜੀਤ ਕੌਰ, ਦੱਸੋ ਕੀ ਹੋਇਆ ਕੀ?
ਓਕੇ ਓਕੇ।
ਹਾਂਜੀ
ਹਾਂਜੀ, ਅਸੀਂ ਵਾਇਆ ਇੱਧਰ ਦਿੱਲੀ ਤੋਂ ਆਏ, ਦਿੱਲੀ ਤੋਂ ਆਏ ਤੇ ਮੇਰਾ ਫੋਨ ਸੀ ਜੀਓ ਦਾ, ਮੇਰੇ ਕੋਲ ਸਿੰਮ ਨਹੀਂ ਸੀ ਚੱਲਦਾ। ਮੈਂ ਗੱਲ ਕਰਨੀ ਸੀ ਘਰਦਿਆਂ ਨਾਲ, ਕਿਉਂਕਿ ਮੰਮੀ ਨੂੰ ਮੈਂ ਰੋਂਦੀ ਨੂੰ ਛੱਡ ਕੇ ਆਈ ਸੀਗੀ, ਇਸ ਕਰਕੇ ਮੇਰਾ ਮਨ ਪਰੇਸ਼ਾਨ ਸੀ। ਜਦੋਂ ਲੰਡਨ ਸਟੇ ਲੱਗਾ ਤਿੰਨ ਘੰਟੇ ਦਾ, ਮੇਰੇ ਲਾਗੇ ਗੋਰੀ ਬੈਠੀ ਸੀ ਤੇ ਮੈਂ ਤੋਂ ਫੋਨ ਮੰਗਿਆ ਤੇ ਇਹ ਲੋਕ ਕਿਸੇ ਹੋਰ ਨਾਲ ਗੱਲ ਕਰਦੇ ਸੀ, ਮੈਨੂੰ ਨਹੀਂ ਸੀ ਪਤਾ ਕਿਸੇ ਨੇ, ਮੈਂ ਪੁੱਛਿਆ ਵੀ ਹੈ ਨਹੀਂ।
ਹੂੰ
ਮੈਂ ਕਿਹਾ ਚੱਲ ਤੂੰ ਥੋੜ੍ਹੇ ਦੇਰ ਲਈ ਫੋਨ ਦੇ ਤੇ ਮੈਂ ਆਪਣੀ ਮੰਮੀ ਨੂੰ ਦੱਸਦਾ, ਮੰਮੀ ਮੈਂ ਘਰ ਜਾ ਕੇ ਗੱਲ ਕਰਾਂਗੀ। ਬਟ ਮੈਂ ਇੱਥੇ ਗੋਰੀ ਬੈਠੀ ਸੀ, ਤੁਹਾਨੂੰ ਪਤਾ ਨਾ ਗੋਰੇ ਇਸ ਤਰ੍ਹਾਂ ਫੋਨ ਨਹੀਂ ਦਿੰਦੇ ਹੁੰਦੇ ਆਪਣਾ ਕਿਸੇ ਨੂੰ।
ਹਾਂਜੀ ਹਾਂਜੀ ਹੂੰ ਹੂੰ
ਤੇ ਮੈਂ ਫੋਨ ਮੰਗਿਆ ਤੇ ਇਹਨੇ ਵੇਖ ਲਿਆ ਵੀ ਇਹ ਗੋਰਿਆਂ ਦੀ। ਮੈਂ ਕਿਹਾ ਚੱਲ ਤੁਸੀਂ ਨਹੀਂ ਮੇਰੀ ਹੈਲਪ ਕਰ ਸਕਦੇ, ਮੈਂ ਗੋਰਿਆਂ ਦੀ ਹੈਲਪ ਲੈ ਲਾਂਗੀ। ਤੇ ਇਹਨੇ ਨਾ ਮੇਰੇ ਥੱਪੜ ਮਾਰਿਆ ਮੂੰਹ ਦੇ ਉੱਪਰ। ਮੈਂ ਚੁੱਪ ਕੀਤੀ ਰਹੀ, ਮੈਂ ਕੁਛ ਨਾ ਬੋਲੀ ਸੀਗਾ।
ਅੱਛਾ ਇੱਕ ਮਿੰਟ ਬਾਈ ਜੀ, ਬਾਈ ਜੀ ਤੁਸੀਂ ਦੱਸੋ ਵੀ ਇਹ ਗੱਲ ਸਹੀ ਹੈ ਕਿ ਤੁਹਾਡਾ ਨਾਂ ਇੱਕ ਵਾਰੀ ਰਿਪੀਟ ਕਰੋ ਫੇਰ ਦੁਬਾਰਾ।
ਜਦੋਂ ਅਸੀਂ ਜਹਾਜ਼
ਤੇ ਸਰ ਮੈਂ ਪ੍ਰਤਾਪ ਸਿੰਘ ਗੱਲ ਕਰ ਰਿਹਾ ਵਾਂ।
ਪ੍ਰਤਾਪ, ਓਕੇ।
ਇਹਨੂੰ ਇਹ ਗੱਲ ਪੁੱਛੋ ਵੀ ਇਹਨੇ ਆਉਣ ਤੋਂ ਦਸ ਦਿਨ ਪਹਿਲਾਂ ਅੰਮ੍ਰਿਤ ਛਕਿਆ ਵਾ। ਇਹਨੂੰ ਪੰਜਾਂ ਪਿਆਰਿਆਂ ਨੇ ਇਹ ਸਲਾਹ ਦਿੱਤੀ ਵੀ ਤੂੰ ਬਿਲਕੁਲ ਝੂਠ ਬੋਲ। ਨਾਲੇ ਜਿਹੜਾ ਲੰਡਨ ਹੀਥਰੋ ਤੇ ਸਾਡਾ ਮੇਰਾ ਕੰਟੈਕਟ ਹੀ ਨਹੀਂ ਵਾਈਫਾਈ ਨਾਲ ਏਅਰਪੋਰਟ ਤੇ ਹੋ ਸਕਿਆ। ਮੇਰੇ ਨਾਲ ਉਹਦੇ ਦਸ ਗੁਣਾ ਵੱਧ ਫੋਨ ਦੇ ਵਿੱਚ ਟ੍ਰੇਨਡ ਹੈਗੀ ਆ, ਮੈਨੂੰ ਤਾਂ ਸਗੋਂ ਆਉਂਦਾ ਨਹੀਂ, ਮੈਨੂੰ ਤਾਂ ਕਿਸੇ ਦੀ ਹੈਲਪ ਲੈਣੀ ਪੈਂਦੀ ਆ। ਇਹ ਸਾਡਾ ਕਿਸੇ ਦਾ ਇਹਦਾ ਕੋਈ ਕੰਟੈਕਟ ਹੋਇਆ ਉੱਥੇ ਵਾਈਫਾਈ ਨਾਲ ਤੇ ਨਾ ਮੇਰੇ ਫੋਨ ਦਾ ਹੀ ਕੋਈ ਹੋਇਆ।
ਨਹੀਂ ਨਹੀਂ ਉਹਨਾਂ
ਸਾਡਾ ਸੰਪਰਕ ਹੀ ਨਹੀਂ ਕਿਸੇ ਨਾਲ ਵੀ ਹੋ ਸਕਿਆ ਉੱਥੇ, ਨਾ ਕਿਸੇ ਗੋਰੇ ਕੋ
ਨਹੀਂ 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 ਨਹੀਂ
ਨਹੀਂ
ਫੋਨ ਮੰਗਿਆ,
ਨਹੀਂ ਨਹੀਂ
ਪਰ
ਮੇਰੇ ਕੋਲ ਹੀ ਇਹ ਬੈਠੀ ਸੀ, ਸਾਰਾ ਕੁਝ
ਵੀਰ ਜੀ, ਉਹਨਾਂ ਨੇ
ਪਰ ਪ੍ਰਤਾਪ ਸਿੰਘ
ਅਸੀਂ ਕਮਾਉਂਦੇ
ਕਨੈਕਟ ਕਰ
ਕੀ ਤੁਸੀਂ ਥੱਪੜ ਥੱਪੜ
ਰਹੇ ਆ। ਪਰ ਇਹਨੂੰ ਕਹੋ ਵੀ ਝੂਠ ਨਾ ਬੋਲ, ਅਸੀਂ ਇਹਦੀ ਲਾਠੀ ਚੱਲ ਜਾਣੀ ਇਹਨਾਂ ਦੇ ਟੱਬਰ ਦੀ। ਸਾਡਾ ਮੁੰਡਾ ਡਿਪਰੈਸ਼ਨ ਦੇ ਵਿੱਚ ਉਦਣ ਜਿੱਦਣ ਘਰੋਂ ਉਹਨੇ ਆਣ ਕੇ ਇਹਨੂੰ ਵੇਖਿਆ ਵੀ ਇਹ ਚਲੇਗੀ ਤੇ ਬਣ ਕੀ ਗਿਆ ਸਾਡੇ ਨਾਲ, ਪਰ ਜਿੱਦਣ ਇਹਨਾਂ ਨੂੰ ਕੁਦਰਤ ਦੀ ਲਾਠੀ ਵੱਜੀ ਉਹ ਇਹਨਾਂ ਕੋਲ ਝੱਲੀ ਨਹੀਂ ਹੋ ਜਾਣੀ।
ਹਾਂ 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 ਨਹੀਂ ਤੁਸੀਂ ਵੈਸੇ ਲੱਪੜ
ਇਹ ਬਿਲਕੁਲ ਝੂਠ ਬੋਲ ਰਹੀ ਆ, ਲਾਲਚ ਵਾਸਤੇ ਅਮਰੀਕਾ ਦਾ ਵੀਜ਼ਾ ਨੂੰ ਦਸ ਸਾਲ ਦਾ ਸਾਨੂੰ ਲੈਟਰ ਨੂੰ ਦਿੱਤੀ ਵੈਸੀ ਵਾਲਿਆਂ।
ਹੂੰ
ਇਹ ਆਣ ਕੇ ਵੀਜ਼ਾ ਲਵਾ ਕੇ ਜੇ ਅੰਡਰਗਰਾਉਂਡ ਹੋਣਾ ਵਾ ਤੇ ਅਮਰੀਕਾ ਵਾਇਆ ਆਣ ਕੇ ਕੈਨੇਡਾ ਹੀ ਭਾਵੇਂ ਵੜ ਜੇ, ਸਾਨੂੰ ਕੋਈ ਗੱਲ ਨਹੀਂ। ਇਹਦਾ ਇਹਦਾ ਬੇੜਾ ਕਰਕੇ ਦੇ ਭਰਾਵਾਂ ਦੇ ਮਰੋਹ ਸਿੰਘ ਨੇ ਕੀਤਾ, ਆਪ ਇਹ ਬਹੁਤੀ ਜ਼ਿਆਦੀ ਦਿਮਾਗਦਾਰ ਨਹੀਂ ਗੀ।
ਮੈਨੂੰ ਲੋੜ ਨਹੀਂ ਹੈਗੀ ਅਮਰੀਕਾ ਦੀ, ਮੈਨੂੰ ਲੋੜ ਨਹੀਂ ਹੈਗੀ।
ਹਾਂ
ਬਹੁਤ ਨਾ ਨਹੀਂ ਨਹੀਂ ਤੂੰ ਆਪਣਾ ਦਿਮਾਗ ਤੁਸੀਂ ਆਪਣੇ ਕੋਲ ਰੱਖੋ, ਬਟ ਮੈਂ ਜਾਂ ਕੋਈ ਗਲਤ ਕੋਈ ਵੀ ਤੁਹਾਨੂੰ ਬੋਲਾਂਗੀ ਨਹੀਂ, ਨਾ ਮੈਂ ਬੋਲਣ ਦੀ ਹੱਕਦਾਰ ਹਾਂ, ਠੀਕ ਆ। ਜੋ ਕੁਛ ਸੀ ਬਹੁਤ ਵਧੀਆ ਤੁਸੀਂ ਕੀਤਾ ਮੇਰੇ ਨਾਲ, ਮੇਰੇ ਕੋਲ ਸਾਰਾ ਕੁਛ, ਮੇਰੇ ਕੋਲ ਸਬੂਤ ਪਏ ਨੇ। ਇੰਡੀਆ ਜੋ ਜੋ ਮਤਲਬ ਤਸ਼ੱਦਦ ਢਾਏ ਤੇ ਬਾਂਹ ਤੇ ਵੀ ਜੋ ਕੀਤਾ ਤੇ ਸਿਰ ਤੇ ਵੀ ਤੁਸੀਂ ਮੈਨੂੰ ਮੋਟਰਸਾਈਕਲ ਤੋਂ ਗੇਰਿਆ, ਮੇਰੇ ਕੋਲ ਬਸ।
ਬਾਂਹ ਤੂੰ ਛਿੰਦੇ ਦੇ ਵਿਜੋਗ ਚ ਵੱਡੀ ਆਦੀ ਬਲੇਡ ਮਾਰਿਆ, ਸੌ ਬਲੇਡ ਆ ਤੇਰੀ ਬਾਂਹ ਤੇ ਵੱਜਾ। ਡਾਕਟਰ ਵੱਜਦਾ ਤੇ ਇੱਕ ਵੱਜਣਾ ਸੀ, ਸੌ ਵਾਰੀ ਨਹੀਂ ਵੱਜਣਾ ਉਹ।
ਨਹੀਂ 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 ਵੀਰ ਜੀ, ਵੀਰ ਜੀ ਭਾਜੀ, ਇਹਨਾਂ ਨੇ ਇਹਨਾਂ ਨੇ ਦਾਤਰ ਮਾਰਿਆ, ਸਬੂਤ ਇਸ ਗੱਲ ਦਾ।
ਤੂੰ ਸਹੁੰ ਖਾਨੀ ਆਪਦੇ ਮੁੰਡੇ ਦੀ ਇਹ ਗੱਲ ਦੀ ਸਹੁੰ ਸਹੁੰ ਚੱਕਦੀ ਆ ਮੁੰਡੇ ਦੀ ਆਪਦੇ ਦੀ, ਇਹ ਗੱਲ ਦੀ ਸਹੁੰ ਖਾਨੀ ਮੈਂ
ਹੂੰ
ਹਾਂ ਹਾਂ ਮੈਂ ਚੱਕਦੀ ਹਾਂ, ਬਿਲਕੁਲ ਬਿਲਕੁਲ ਚੱਕਦੀ ਹਾਂ, ਬਿਲਕੁਲ ਚੱਕਦੀ ਹਾਂ ਜੀ।
ਦਾਤਰ ਮਾਰਿਆ ਤੇਰੀ ਬਾਂਹ ਤੇ। ਤੇ ਤਾਂ ਤੂੰ ਮੁੰਡੇ ਦੀ ਲਾਸ਼ ਵੇਖ, ਲਾਸ਼ ਵੀ ਨਾ ਤੈਨੂੰ ਨਸੀਬ ਹੋਏ ਗੱਲ ਕਰਦੀ, ਨਹੀਂ ਤਾਂ ਮੈਂ ਜੇ ਝੂਠ ਬੋਲਾਂ ਤੇ ਮੈਨੂੰ ਨਾ ਨਸੀਬ ਹੋਵੇ, ਮੇਰੇ ਦੋ ਮੁੰਡਿਆਂ ਦੀ ਨਾ ਹੋਵੇ ਮੈਨੂੰ।
ਹੂੰ ਹੂੰ
ਹਾਂ ਹਾਂ ਬਿਲਕੁਲ ਬਿਲਕੁਲ ਸੱਚ ਬੋਲਦੀ ਹਾਂ, ਗੁਰੂ ਘਰ ਜਾਂਦੀ ਹਾਂ, ਬਾਣੀ ਪੜ੍ਹਦੀ ਹਾਂ, ਠੀਕ ਆ, ਝੂਠ ਨਹੀਂ ਬੋਲਦੀ।
ਤੈਨੂੰ ਤੇਰੇ ਮੁੰਡੇ ਦੀ ਲਾਸ਼ ਵੀ ਨਾ ਨਸੀਬ ਹੋਵੇ, ਇਹ ਗੱਲ ਰੱਬ ਨੂੰ ਯਾਦ ਕਰਕੇ ਸਹੁੰ ਖਾ ਉਹਦੀ।
ਹੂੰ ਹੂੰ ਨਹੀਂ ਚਲੋ, ਹਾਂ ਚਲੋ।
ਹਾਂ ਹਾਂ ਬਿਲਕੁਲ ਸੱਚ ਬੋਲਾਂਗੀ, ਸਬੂਤ ਮੇਰੇ ਕੋਲ ਇਸ ਗੱਲ ਦਾ ਸਬੂਤ ਹੈ।
ਅੱਛਾ, ਤੁਹਾਡੇ ਜਦੋਂ ਪਹਿਲੋਂ, ਇੱਕ ਮਿੰਟ ਬਲਜੀਤ ਕੌਰ, ਜਦੋਂ ਤੁਸੀਂ ਬਾਰਾਂ ਤੇਰਾਂ ਸਾਲ ਰਹੇ ਹੋ ਨਾਲ, ਉਦੋਂ ਕੋਈ ਇਸ਼ੂ ਨਹੀਂ ਸੀਗਾ, ਤੇ ਹੁਣ ਤੁਸੀਂ ਕੈਨੇਡਾ ਵਿੱਚ ਜਦੋਂ ਆ ਗਿਆ ਤਾਂ ਉਸ ਵੇਲੇ ਇਸ਼ੂ ਸਟਾਰਟ ਹੋਇਆ, ਇਹਦਾ ਕਾਰਨ ਕੀ ਸੀਗਾ ਵੀ ਪਹਿਲੋਂ ਵੀ ਕੁੱਟਦਾ ਮਾਰ?
ਨਹੀਂ ਨਹੀਂ, ਇੰਡੀਆ ਦੇ ਵਿੱਚ ਹੀ ਇਸ਼ੂ ਬਣ ਚੁੱਕਿਆ ਸੀ।
ਹਾਂਜੀ।
ਜਦੋਂ ਮੈਂ ਜਦ ਤੱਕ ਮੇਰੇ ਡੈਡੀ ਜਿਉਂਦੇ ਸੀ ਉਦ ਤੱਕ ਠੀਕ ਸੀ, ਜਦੋਂ ਪਾਪਾ ਮੁੱਕ ਗਏ ਉਸ ਤੋਂ ਬਾਅਦ ਹੀ ਝਗੜੇ ਝੇੜੇ ਸ਼ੁਰੂ ਹੋ ਗਏ। ਗੱਲ ਗੱਲ 'ਚ ਲੜਾਈ, ਗੱਲ ਗੱਲ ਵਿੱਚ ਬਲੇਮ ਕਰਨਾ, ਤੂੰ ਇਹਦੇ ਵੱਲ ਵੇਖਦੀ ਆ, ਤੂੰ ਉਹਦੇ ਵੱਲ ਵੇਖਦੀ ਆ, ਤੂੰ ਏਦਾਂ ਕਰਦੀ ਆ, ਮਤਲਬ ਹਰ ਇੱਕ ਚੀਜ਼ ਨੂੰ ਜਿੰਦਰਾ, ਹਰ ਇੱਕ ਚੀਜ਼ ਨੂੰ ਏਦਾਂ। ਮੈਂ ਤਾਂ ਪਰੇਸ਼ਾਨ ਹੋ ਗਈ ਸੀ, ਮੈਂ ਨਹੀਂ ਰਹਿਣਾ ਚਾਹੁੰਦੀ ਸੀ ਇਹਦੇ ਨਾਲ।
ਸਹੁੰ ਖਾਵੇਂਗੀ ਜਿੰਦਰਾ ਕਿਹੜੀ ਚੀਜ਼ ਨੂੰ ਜਿੰਦਰਾ ਵਾ,
ਹਾਂ ਹਾਂ, ਉਹ ਕਹਿੰਦੇ ਵੀ ਕਿਹੜੀ ਚੀਜ਼ ਨੂੰ ਜਿੰਦਰਾ ਲਾਇਆ
ਕਦੇ
ਕਿਹੜੀ ਚੀਜ਼ ਨੂੰ
ਤੂੰ?
ਚੋਰੀਆਂ ਕਰਦੀ ਆ, ਕਦੇ ਕੁਛ ਕਰਦੀ ਆ, ਕੁਛ।
ਜਿੰਦਰਾ ਸਹੁੰ ਖਾਵੇਂਗੀ? ਕਰਤੀ ਧਰਤੀ ਸਰ, ਸਰ ਜੀ ਇਹ ਆਪ ਆ ਸਭ ਕਾਹੇ ਦੀ, ਮੈਂ ਇਹਦੇ ਹੱਥਾਂ ਵੱਲ ਵੇਨਾ ਰੋਟੀ ਖਾਣ ਲਈ।
ਹਾਂ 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 ਹਾਂ
ਇਹ ਕਰਤੀ ਧਰਤੀ ਆ ਜਿਹੜੀ ਜਿੰਦਰੇ ਦੀ ਗੱਲ ਕਰਦੀ।
ਜੀ ਨਾ
ਜਿੰਦਰਾ ਸਰ ਮੈਂ ਕੰਟੀਨ ਦੇ ਵਿੱਚੋਂ ਜਾ ਕੇ ਸੌ ਟਿੱਕੀ ਸਾਬਣ ਦੀ ਘੱਟੋ ਘੱਟ ਤੇ ਵੀਹ ਕਿਲੋ ਸਰਫ ਲਿਆਉਣਾ ਵਾ। ਸਾਡੇ ਘਰੇ ਕੱਚਾ ਥਾਂ ਵਾ, ਚੂਹੇ ਚਵੇ ਪੈਂਦੇ ਆ, ਸਾਰੀ ਸਰਫ ਦੀ ਡੰਡ ਲਾ ਜਾਣਗੇ, ਜਾਂ ਪੱਤੀ ਚਾਰ ਕਿਲੋ ਮੈਂ ਲਿਆਉਣਾ, ਸਾਰਾ ਇੱਕੇ ਥਾਂ ਲਾ ਜਾਣਗੇ, ਮੈਂ ਚੱਕ ਕੇ ਬੋਰੇ ਦੇ ਵਿੱਚ ਪਾ ਕੇ ਵਰਤੋਂ ਜੋਗੀ ਚੀਜ਼ ਕਿਲੋ ਕਿਲੋ ਮੈਂ ਦੋ ਦੋ ਚਾਰ ਚਾਰ ਕਿਲੋ ਪੰਜ ਕਿਲੋ ਦਾ ਸਰਫ ਬਾਹਰ ਕੱਢ ਲਓ,
ਤੁਹਾਡੇ ਆਪਾਂ ਪ੍ਰਤਾਪ ਸਾਹਿਬ,
ਵੀਰ
ਕਿਲੋ
ਪ੍ਰਤਾਪ ਸਿੰਘ,
ਜੀ ਇਸ
ਪੱਤੀ ਦਾ ਪੈਕਟ
ਤੁਹਾਡੇ ਕੋਲ ਬੱਚਾ?
ਗੱਲ ਇਸ ਗੱਲ ਦਾ ਕੋਈ ਮਤਲਬ ਨਹੀਂ, ਮੁੱਖ ਤੁਸੀਂ ਪੁਆਇੰਟ ਦੀ ਗੱਲ ਕਰੋ, ਮੈਂ ਇਸ ਗੱਲ ਦੀ ਗੱਲ ਨਹੀਂ ਸੁਣਨਾ ਚਾਹੁੰਦੀ।
ਕੱਢ ਲਓ, ਬਾਕੀ ਦਾ ਸਰਫ ਨੂੰ ਜੇ ਪੇਟੀ ਦੇ ਵਿੱਚ ਰੱਖਿਆ ਤਾਂ ਉਹਨੂੰ ਜਿੰਦਾ ਨਹੀਂ ਕਿਹਾ ਜਾ ਸਕਦਾ।
ਹਾਂ, ਇੱਕ ਇੱਕ ਮਿੰਟ ਬਲਜੀਤ ਕੌਰ, ਇੱਕ ਪ੍ਰਤਾਪ ਸਿੰਘ, ਵੀ ਤੁਹਾਡੇ ਬੱਚਾ ਜਿਹੜਾ ਤੁਹਾਨੂੰ ਬਾਰਾਂ ਤੇਰਾਂ ਸਾਲ ਹੋ ਗਿਆ ਵਿਆਹ ਹੋਇਆ ਨੂੰ, ਵੀ ਬੱਚਾ ਨਹੀਂ ਤੁਹਾਡੇ ਕੋਈ ਹੈਗਾ ਜਾਂ ਵੈਸੇ ਹੀ ਤੁਸੀਂ ਆਪ ਹੀ ਨਹੀਂ ਬੱਚਾ ਲੈ ਰਹੇ?
ਹਾਂਜੀ ਨਹੀਂ ਇਹਦਾ ਆਪਰੇਸ਼ਨ ਹੋਇਆ, ਮੈਂ ਚਾਹੁੰਦਾ ਸੀ ਇਹਦਾ ਆਪਰੇਸ਼ਨ ਹੋਇਆ ਵਾ।
ਅੱਛਾ, ਇਹਨਾਂ ਦਾ ਆਪਰੇਸ਼ਨ ਹੋਇਆ, ਠੀਕ ਹੈ, ਠੀਕ ਹੈ।
ਹਾਂਜੀ ਮੈਂ ਚਾਹੁੰਦਾ ਬੱਚਾ ਹੋਵੇ।
ਹਾਂ, ਅੱਛਾ, ਇੱਕ ਨਾ ਮੇਰੀ ਭੈਣ ਹੈ, ਤੂੰ ਛੋਟੀਆਂ ਵੱਡੀ ਛੋਟੀ ਲੱਗਦੀ ਆ ਮੇਰੇ ਨਾਲੋਂ। ਦੇਖੋ, ਜੇ ਨਾ ਬਲਜੀਤ ਕੌਰ ਤੈਨੂੰ ਕਿਸੇ ਨੇ ਨਾ ਕੋਈ ਕਹਿ ਦਿੱਤਾ ਵੀ ਤੂੰ ਇੱਥੇ ਖਰੇ ਪੀਆਰ ਹੋ ਜਾਵੇਂਗੀ ਜਾਂ ਤੇਰੀ ਕੋਈ ਸਪੋਰਟ ਕਰ ਦੇਵੇਗਾ, ਦੇਖੋ ਐਜ਼ ਏ ਮੈਂ ਭਰਾ ਤੈਨੂੰ ਇੱਕ ਦੱਸਾਂਗਾ, ਇੱਥੇ ਕੋਈ ਕਿਸੇ ਦੀ ਬਾਂਹ ਨਹੀਂ ਫੜਦਾ। ਕਿਤੇ ਨਾ ਕੋਈ ਐਸਾ ਸਟੈਪ ਨਾ ਲੈ ਲਿਓ ਜਿਹਦੇ ਨਾਲ ਤੁਹਾਡਾ ਨੁਕਸਾਨ, ਤੈਨੂੰ ਇੱਥੇ ਪੀਆਰ ਨਹੀਂ ਮਿਲਣੀ ਕਿਉਂਕਿ ਤੇਰੇ।
ਵੀਰ ਜੀ ਮੈਂ ਸੌਰੀ, ਮੈਂ ਐਨੀ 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 ਗੱਲ ਨਹੀਂ ਕਿਸੇ ਨਾਲ ਕਰ ਸਕਦੀ, ਠੀਕ ਆ।
ਹਾਂਜੀ,
ਜੇ ਤੁਸੀਂ ਗੱਲ ਮੁੱਕਦੀ ਕਰ ਸਕਦੇ ਹੋ, ਨਹੀਂ ਓਕੇ ਬਾਏ, thank you, ਕਿਉਂਕਿ ਮੈਂ ਥੋੜ੍ਹੀ ਤੁਹਾਡੀ ਗੱਲਾਂ ਗੱਲਾਂ ਤੇ ਮੈਂ ਜੱਜਮੈਂਟ ਨਹੀਂ ਕਰ ਸਕਦੀ, ਠੀਕ ਆ। ਤੁਸੀਂ ਮੁੱਕਦੀ ਪੁਆਇੰਟ ਦੀ ਗੱਲ ਕਰੋ, ਇਸ ਤੋਂ ਬਾਅਦ ਐਗਰੀ ਨਹੀਂ ਹੋਣਾ ਚਾਹੁੰਦੀ।
ਨਹੀਂ ਮੁੱਕਦੀ ਕੀ ਹੁਣ ਤੈਂ ਤੈਂ ਇਹਦੇ ਕੋਲ ਜਾਣਾ ਵਾਪਸ ਜਾਂ ਤੇ ਤੈਂ ਨਹੀਂ ਜਾਣਾ ਹੈਗਾ, ਬਸ ਇਹ ਮਤਲਬ ਹੈ ਵੀ ਨਹੀਂ।
ਨਹੀਂ, ਮੈਂ ਮੈਂ ਬਿਲਕੁਲ ਨਹੀਂ ਜਾਣਾ, ਮੇਰਾ ਨਹੀਂ ਇਹਦੇ ਨਾਲ ਕੋਈ ਬ- ਤੀਰ ਤੁੱਕਾ ਬਣਦਾ।
ਅੱਛਾ, ਫਿਰ ਤੁਹਾਡੀ ਕੰਪਲੇਂਟ ਕਰਦੀ ਅਸੀਂ ਬਾਰਡਰ ਸਿਕਿਉਰਿਟੀ ਤੇ, ਕਿਉਂਕਿ ਤੁਸੀਂ ਸ਼ਰੇਆਮ ਧਮਕੀ ਦੇ ਰਹੇ ਹੋ।
ਮੈਂ ਸ਼ਰੇਆਮ ਧਮਕੀ ਨਹੀਂ ਦੇ ਰਹੀ ਹੈਗੀ ਜੀ, ਮੈਂ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਬਸ।
ਹਾਂ, ਨਹੀਂ ਕੋਈ ਰੀਜ਼ਨ ਹੋਵੇ ਵੀ ਕਿਹੜੀ ਗੱਲ ਤੋਂ ਹੈ। ਫਿਰ ਅਸੀਂ ਦੇਖੋ ਬਾਰਡਰ ਸਿਕਿਉਰਿਟੀ ਦੇ ਤੁਹਾਡੀ ਕੰਪਲੇਂਟ ਹੋਇਆ ਨਹੀਂ, ਕੋਈ ਪੂਰੀ ਆਰ ਨਹੀਂ ਬਣਨੀ, ਇੱਥੇ ਤੁਰੇ ਫਿਰੋਗੇ, ਤੁਹਾਡਾ ਕੇਸ ਜਿਹੜਾ ਸਾਰਾ ਖਰਾਬ ਹੋ ਜਾਣਾ। ਸੋ ਇਸ ਕਰਕੇ ਮਸਲਾ ਜਿਹੜਾ ਹੈਗਾ ਉਹ ਪਿਆਰ ਦੇ ਨਾਲ ਹੀ ਹੱਲ ਕਰ ਲਓ ਜੇ ਬਾਰਾਂ ਤੇਰਾਂ ਸਾਲ ਰਹੇ ਹੋ। ਪਰ ਉਹ ਕਹਿ ਰਹੇ ਨੇ ਵੀ ਮੈਂ ਕਦੀ ਕੁੱਟਿਆ ਮਾਰਿਆ ਨਹੀਂ ਆ, ਤੁਸੀਂ ਕਹੀ ਜਾਂਦੇ ਕੁੱਟੇ ਮਾਰੋ, ਬੱਚੇ ਮੁੰਡਿਆਂ ਦੀ ਸਹੁੰ ਖਾਈ ਜਾਂਦਾ ਵਿਚਾਰਾ, ਤੇ ਫਿਰ ਇਦੂ ਪਰੇ ਵੀ ਕੀ ਹੋ ਸਕਦਾ। ਪਰ ਉਹ ਅੱਜ ਵੀ ਤੁਹਾਨੂੰ ਅਪਣਾਉਣ ਲਈ ਤਿਆਰ ਆ। ਮੈਨੂੰ ਜਿੱਥੇ ਤੱਕ ਲੱਗਦਾ ਕਈ ਵਾਰੀ ਇੱਥੇ ਕੈਨੇਡਾ ਚ ਆਣ ਕੇ ਲੋਕ ਕਿਸੇ ਨੂੰ ਖਰਾਬ ਕਰਦੇ ਨੇ, ਐਵੇਂ ਹੀ ਕਹਿ ਦਿੰਦੇ ਨੇ ਤੂੰ ਏਦਾਂ ਕਰ ਲਾ, ਉਹ ਕਰ ਲਾ। ਪਰ ਇਹ ਪ੍ਰਤਾਪ ਸਿੰਘ ਕਹਿੰਦਾ ਵੀ ਮੈਂ ਤੇਰੇ ਜਿਹੜਾ ਪਰਿਵਾਰ ਹੈ ਪਿੱਛੇ ਉਹਨੂੰ ਵੀ ਮੰਗਵਾ ਦਿਆਂਗੇ, ਸਗੋਂ ਤੇਰੇ ਲਈ ਈਜ਼ੀ ਹੋ ਜਾਵੇਗਾ। ਬਾਕੀ ਤੇਰੀ ਭੈਣ ਮੇਰੀ ਲਾਈਫ ਹੈ, ਜੋ ਤੂੰ ਕਰਨਾ ਮਰਜ਼ੀ ਕਰ ਲੈ, ਹੈ ਕਿ ਨਹੀਂ? ਮੈਂ ਤੇ ਤੁਹਾਨੂੰ ਸਿਆਣੀ ਸਲਾਹ ਦਵਾਂਗਾ, ਜੇ ਤਾਂ ਤੇਰੀ ਆਪਣੀ ਮਰਜ਼ੀ ਨਾਲ ਤੂੰ ਅੱਡ ਜਾ ਰਹੀ ਆ ਫੇਰ ਹੋਰ ਚੀਜ਼ ਆ, ਪਰ ਜੇ ਤੈਨੂੰ ਕੋਈ ਬੰਦਾ ਲਾਲਚ ਦੇ ਕੇ ਜਾਂ ਤੈਨੂੰ ਖਰਾਬ ਕਰ ਰਿਹਾ, ਫੇਰ ਤੂੰ ਇੱਕ ਵਾਰੀ ਨਹੀਂ ਦੋ ਵਾਰੀ ਸੋਚ, ਆਪਣੇ ਬਾਪ ਨਾਲ ਗੱਲ ਕਰ, ਆਪਣੇ ਭਰਾ ਕਿਸੇ ਸਿਆਣੇ ਨਾਲ, ਕੋਈ ਸਿਆਣੇ ਸੁਲਝੇ ਸਿਆਣੇ ਨਾਲ ਬੰਦੇ ਨਾਲ ਗੱਲ ਕਰ ਲੈ, ਬਾਕੀ ਤੇਰੀ ਮਰਜ਼ੀ ਹੈ।
ਨਹੀਂ, ਮੈਨੂੰ ਮੈਨੂੰ ਕੋਈ ਖਰਾਬ ਨਹੀਂ ਕਰ ਰਿਹਾ, ਮੈਨੂੰ ਕੁਛ ਕਿਸੇ ਦਾ ਕੋਈ ਮੇਰੇ ਤੇ ਕੋਈ ਦਬਾਅ ਨਹੀਂ ਹੈਗਾ।
ਹਾਂਜੀ ਠੀਕ ਹੈ, ਅੱਛਾ ਠੀਕ ਹੈ। ਤੇ ਤੁਸੀਂ ਹੁਣ ਇਹਦੇ ਕੋਲ ਵਾਪਸ ਨਹੀਂ ਜਾਣਾ ਹੈਗਾ?
ਨਹੀਂ ਜਾਣਾ, ਮੈਂ ਜਾਣਾ ਨਹੀਂ ਹੈਗਾ।
ਠੀਕ ਹੈ। ਪ੍ਰਤਾਪ ਸਿੰਘ ਕੀ ਕਹਿਣਾ ਚਾਹੁੰਦੇ ਹੁਣ? ਇਹ ਤਾਂ ਮੰਨਦੀ ਨਹੀਂ ਹੈ।
ਤੇ ਚਲੋ ਫਿਰ, ਪਰ ਮੇਰੇ ਤੇ ਬਲੇਮ ਨਾ ਨਾ ਝੂਠੇ ਲਾਵੇ, ਨਹੀਂ ਆਉਣਾ ਚਾਹੁੰਦੀ ਵੱਖਰੀ ਗੱਲ ਆ, ਪਰ ਮੇਰੇ ਤੇ ਝੂਠੇ ਬਲੇਮ ਨਾ ਲਾਵੇ। ਜਿਹੜੇ ਦਾਤਰ ਤੇ ਇਹ ਬਲੇਡ ਤੇ ਨੇ ਆਪ ਬਾਂਹ ਤੇ ਮਾਰਿਆ ਵਾ ਪੰਦਰਾਂ ਵਾਰੀ ਛਿੰਦੇ ਨਾਲ ਲਾ ਕੇ।
ਇਹ ਛਿੰਦਾ ਕੌਣ ਹੈ ਵੈਸੇ ਆਪਣੇ ਬਲਜੀਤ ਕੌਰ?
ਇਹ ਛਿੰਦਾ ਇਹਦਾ ਸਾਬਕਾ ਯਾਰ ਆ ਜੀ, ਇਹਨੇ ਬਣਾਇਆ ਜਿਹੜਾ।
ਅੱਛਾ ਇਹ ਹਾਂਜੀ,
ਮੈਂ ਮੈਂ ਤਾਂ ਜਾਣਦੀ ਨਹੀਂ ਸ਼ਿੰਦਾ ਕੌਣ ਹੈ, ਇਹਨਾਂ ਨੂੰ ਪਤਾ ਹੋਏਗਾ, ਮੈਨੂੰ ਨਹੀਂ ਪਤਾ ਸ਼ਿੰਦੇ ਬਾਰੇ।
ਸਹੁੰ ਖਾ ਤੇ ਤੂੰ ਝੂਠ ਝੂਠ ਨਾ ਬੋਲ, ਤੂੰ ਅੰਮ੍ਰਿਤ ਛਕਿਆ ਥੋੜੇ ਚਿਰ ਦਾ, ਤੈਨੂੰ ਪੰਜਾਂ ਪਿਆਰਿਆਂ ਗੱਲ ਸਮਝਾਏ ਘਲੀ ਵੀ ਝੂਠ ਬੋਲੀ।
ਮੈਂ
ਸਹੁੰ ਖਾਲੀ ਛਿੰਦਾ ਛਿੰਦਾ ਮੈਨੂੰ ਤਾਂ ਪਤਾ, ਤੈਨੂੰ ਕਿਉਂ ਨਹੀਂ ਪਤਾ? ਜੰਡੋਲੀ ਦਾ ਛਿੰਦਾ ਹੀ ਕੰਪੈਨ ਹੀ, ਉਹਦੀ ਫੋਟੋ ਘੱਲਾ ਹੁਣੇ ਫੇਸਬੁੱਕ ਚੋਂ ਕੱਢ ਕੇ।
ਮੈਂ ਤਾਂ ਨਹੀਂ ਜਾਣਦੀ ਨਹੀਂ ਹੈਗੀ ਕਿ ਚੰਗੀ ਤਰ੍ਹਾਂ। ਹਾਂ ਹੋਏਗਾ ਜੰਡੋਲੀ ਦਾ, ਪਰ
ਤੂੰ ਜਾਣਦੀ, ਮੈਂ ਹੁਣ ਦੱਸਾਂ ਤੇਰਾ ਰਿਲੇਸ਼ਨ ਕੀ ਉਹਦੇ ਨਾਲ ਤੇ ਤੇਰੇ ਭਰਾ ਦੇ ਉਹਦੀ ਭੈਣ ਨਾਲ ਰਿਲੇਸ਼ਨ ਕੀ, ਇਹ ਵੀ ਦੱਸਦਾ ਸਾਰਾ ਕੁਝ। ਸਾਰਿਆਂ ਨੂੰ ਦੋ ਰੋਟੀਆਂ ਦੀ ਖਾਤਰ ਇਹਦੇ ਮਨੀ ਭਰਾ ਨੇ ਇਹਨੂੰ ਘਰੋਂ ਕੱਢਿਆ ਤੇ ਜੀਰਕਪੁਰ ਗਈ, ਉੱਥੇ ਪੁੜੀਆਂ ਵੇਚਦੀ ਰਹੀ ਸਮੈਕ ਦੀਆਂ ਤੇ ਨਾਲੇ ਕੰਜਰਖਾਨਾ ਉੱਥੇ ਘੋਲਦੀ ਰਹੀ। ਉੱਥੋਂ ਮੈਂ ਗੰਦ ਚੋਂ ਕੱਢਿਆ ਜੀ ਇਹਨੂੰ ਫੇਰ।
ਨਹੀਂ, ਇਹਦੇ ਕੋਲ ਕੋਈ ਸਬੂਤ ਹੈ ਇਸ ਗੱਲ ਦਾ?
ਵੱਡੇ ਭਰਾ ਦੀ ਇਹਦੇ ਨੂੰ ਬਵਾਸੀਰ ਸੀ, ਉਹਦਾ ਇਲਾਜ ਮੈਂ ਫ੍ਰੀ ਕਰਵਾਇਆ, ਇੱਕ ਪੈਸਾ ਨਹੀਂ ਲਿਆ। ਮਾਂ ਦੀ ਗਲੀ ਪਈ ਸੀ, ਉਹਦਾ ਇਲਾਜ ਮੈਂ ਫ੍ਰੀ ਕਰਾਇਆ, ਇੱਕ ਨਿੱਕਾ ਪੈਸਾ ਨਹੀਂ ਇਹਨਾਂ ਤੋਂ ਲਿਆ। ਵੱਡੇ ਨੂੰ ਪੈਸੇ ਕੋਲੋਂ ਲਾ ਕੇ ਮੈਂ ਦੁਬਈ ਗਿਆ ਜੀ, ਉਹਦੀ ਬਵਾਸੀਰ ਸਹੀ ਕੀਤੀ, ਉਹਦਾ ਪੈਸਾ ਮੈਂ ਨਹੀਂ ਲਿਆ। ਪਿਓ ਇਹਦੇ ਦਾ ਹਾਰਟ ਦਾ ਆਪਰੇਸ਼ਨ ਹੁੰਦਾ ਨਹੀਂ, ਉਹਦਾ ਇਲਾਜ ਮੈਂ ਕਰਵਾਉਂਦਾ ਰਿਹਾ, ਕੱਲੀ ਉਹਦੀ ਸਿਰਫ ਮੈਡੀਸਨ ਚੱਲਦੀ ਨਹੀਂ ਮੈਂ ਦਿੰਦਾ ਰਿਹਾ ਜੇ। ਇੱਥੋਂ ਰਾਸ਼ਨ ਪਾਣੀ ਵੀ ਮੇਰਾ ਮੈਂ ਇੱਥੋਂ ਘੱਲਦਾ ਜੇ ਆਪਣੇ ਪਿੰਡੋਂ, ਤਰਨਤਾਰਨ ਵਾਲੇ ਪਿੰਡ ਚੋਂ।
ਹੂੰ ਹੂੰ
ਜੰਡੋਲੀ ਨੂੰ ਇਹਨਾਂ ਦੇ ਘਰੇ ਅਸੀਂ ਦਾਦਾ ਤਿੰਨ ਸੌ ਦੋ ਸੌ ਰੁਪਈਏ ਦੇ ਦਿਹਾੜੀ ਭਰਾ ਦਾ ਕਰਦਾ ਜੀ ਵੱਡਾ ਜਿਹੜਾ।
ਹੂੰ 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 ਇਹ ਪਰ ਤੁਸੀਂ ਕਹਿੰਦੇ ਵੀ ਸ਼ਿੰਦੇ ਨੂੰ ਤੁਸੀਂ ਕੋਈ ਜਾਣਦੇ ਨਹੀਂ ਉਹਦੇ?
ਇਹ ਸਿਰਫ ਲਾਲਚ ਵਾਸਤੇ ਆ, ਇਹ ਇਹ ਕਰਦਾ, ਇਹਦਾ ਗੁੱਸਾ ਕਰਦੀ ਆ।
ਹੂੰ ਹੂੰ
ਤੇ ਇਹਨੂੰ ਇੱਥੋਂ ਉਦਣ ਘਰੋਂ ਸਾਡਾ ਘਰ ਤੋਂ ਬਾਹਰ ਜਾ ਕੇ ਸਰ ਸਾਡਾ ਫੋਨ ਨਹੀਂ ਲੱਗਦਾ, ਅੰਦਰ ਤੇ ਵਾਈਫਾਈ ਚੱਲਦਾ ਸੀ ਇਹਨੂੰ ਕੋਈ।
ਆਪਣੇ ਨਹੀਂ ਪ੍ਰਤਾਪ ਸਾਹਿਬ, ਜਿਹੜਾ ਤੁਸੀਂ ਸ਼ਿੰਦੇ ਦੀ ਪ੍ਰਤਾਪ ਹਾਂ ਪ੍ਰਤਾਪ ਸਾਹਿਬ ਜਿਹੜੀ ਤੁਸੀਂ ਸ਼ਿੰਦੇ ਦੀ ਗੱਲ ਕਰਦੇ ਹੋ ਤੇ ਸ਼ਿੰਦੇ ਨੂੰ ਤੁਸੀਂ ਮਿਲੇ ਹੋ, ਤੁਹਾਨੂੰ ਕਿਵੇਂ ਪਤਾ?
ਹਾਂਜੀ,
ਤੁਸੀਂ ਅੱਖੀਂ ਵੇਖਿਆ ਜਾਂ ਕੋਈ ਵੀਡੀਓ ਬਣਾ ਲਈ ਹੈ ਕਿ ਜਾਂ?
ਇਹ ਸਾਰਾ ਕੁਝ ਆਪ ਹੀ ਦੱਸ ਦਿੰਦੀ ਆ ਜੀ, ਇਹ ਸਾਰਾ ਕੁਝ ਆਪ ਦੱਸ ਦਿੰਦੀ ਆ।
ਅੱਛਾ, ਇਹਨੇ ਦੱਸਤਾ ਵੀ ਮੇਰੇ ਸ਼ਿੰਦੇ ਨਾਲ ਲਿੰਕ ਹੈ ਕੋਈ।
ਹੁਣ ਮੈਂ ਤੇ ਮੈਂ ਤੇ ਸਰ ਮੈਂ ਨਾ ਇਹਨੂੰ ਪੁੜੀਆਂ ਫੜਾਈਆਂ ਵੇਚਣ ਨੇ ਆਪ ਦੱਸਿਆ ਵੀ ਮੈਨੂੰ ਸਿਮਰਨ ਹੀ ਜੀਰਕਪੁਰ ਵਾਲੀ, ਉਹ ਮੈਨੂੰ ਪੁੜੀਆਂ ਵੇਚਣ ਤੇ ਮੈਨੂੰ ਦੂਜੇ ਪਾਸੇ ਘੱਲਦੀ ਸੀ ਤੇ ਇਹਨੂੰ ਮੈਂ ਉੱਥੋਂ ਕੱਢਿਆ ਜੇ ਤਗੜੇ ਉਹ ਗੰਦ ਦੇ ਵਿੱਚੋਂ ਵੀ।
ਮੈਂ ਮੈਂ ਕੋਈ
ਹੂੰ
ਕੁੜੀਆਂ ਦਾ ਜਿਹੜਾ ਰਿਜ਼ਲਟ ਮਾੜਾ, ਠੀਕ ਹੈ, ਇਹਨਾਂ ਦੀ ਪੁਲਿਸ ਵਾਲਿਆਂ ਨਾਲ ਯਾਰੀ ਵੀ, ਪੁਲਿਸ ਵਾਲੇ ਨੇ ਪਾਉਂਦੇ ਹੋਣਗੇ, ਸਾਰੇ ਪੁਲਿਸ ਵਾਲੇ ਨਹੀਂ ਯਾਰ ਹੁੰਦੇ ਪੰਜਾਬ ਦੇ।
ਮੈਂ ਤਾਂ ਨਹੀਂ ਨਹੀਂ
ਹੂੰ ਹੂੰ
ਨਹੀਂ, ਮੈਂ ਤਾਂ ਇਹੋ ਜਿਹਾ ਕੁਛ ਕਿਹਾ ਹੀ ਨਹੀਂ ਹੈਗਾ, ਨਾ ਮੈਨੂੰ ਪਤਾ। ਮੈਂ ਤਾਂ ਇਹੋ ਜਿਹਾ ਇਹੋ ਜਿਹਾ ਕੁਛ ਕਰਦੇ ਨਹੀਂ ਸੀ, ਮੈਨੂੰ ਪਤਾ ਹੀ ਨਹੀਂ ਹੈਗਾ ਕੀ ਹੁੰਦਾ ਉਹ।
ਮੈਂ ਜਾ ਕੇ ਸਿਮਰਨ ਨੂੰ ਵੀ ਲੱਭ ਲੈਣਾ, ਜੇ ਮੈਂ ਇਸ ਪਾਸੇ ਨੂੰ ਪੁੱਠੇ ਨੂੰ ਤੁਰਾਂ ਤਾਂ ਮੈਂ ਸਿਮਰਨ ਵੀ ਲੱਭ ਲੈਣੀ ਤੇ ਮੈਂ ਸਾਰਾ ਕੁਝ ਲੱਭ ਲੈਣਾ ਉੱਥੋਂ। ਤੇਰਾ ਮੈਂ ਨੰਬਰ ਲੱਭ ਲਿਆ ਵਾ ਨਾ, ਤੇਰਾ ਮੈਂ ਇੱਥੋਂ ਹਾਵੀ ਲੱਭ ਲਈ ਲੋਕੇਸ਼ਨ ਵੀ ਤੂੰ ਕਿੱਥੇ ਰਹਿਨੀ ਆ। ਤੇਰੀ ਟ੍ਰੇਨ ਦੀ ਵੀਡੀਓ ਮੇਰੇ ਕੋਲ ਹੈਗੀ, ਉਹ ਤੇਰੀਆਂ ਟਿਕਟਾਂ ਹੈਗੀਆਂ, ਤੈਨੂੰ ਟਿਕਟਾਂ ਸਕੈਨਰ ਤੇ ਕਿਸੇ ਬੰਦੇ ਨੇ ਪਾਈਆਂ ਹੀ। ਤੂੰ ਇੱਥੋਂ ਮੌਂਟਰੀਆਲ ਗਈ, ਮੈਨੂੰ ਨਹੀਂ ਪਤਾ ਘਰੋਂ ਕਿੱਦਾਂ ਗਈ, ਇੱਥੇ ਅਸੀਂ ਕੈਮਰੇ ਕਿਸੇ ਦੇ ਚੈੱਕ ਨਹੀਂ ਕਰ ਸਕਦੇ।
ਹੂੰ ਹੂੰ
ਉੱਥੋਂ ਮੌਂਟਰੀਆਲ ਤੋਂ ਨਹੀਂ ਛਪੰਜਾ ਮਿੰਟ ਦਾ ਤੇਰਾ ਸਟੇ ਤੇ ਦੁਬਾਰੇ ਟੋਰਾਂਟੋ ਗਈ ਆ।
ਹੂੰ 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 ਕੋਈ ਜਵਾਬ ਦੇਣਾ ਚਾਹੁੰਦੇ ਹੋ?
ਤੇਰਾ ਮੈਂ ਸਾਰਾ ਕੁਝ ਉੱਥੋਂ ਬਾਇਓਡਾਟਾ ਤੇਰਾ ਮੈਂ ਉੱਥੋਂ ਮੰਗਵਾ ਲਿਆ ਤੇਰਾ। ਇਹ ਗੱਲ ਨੂੰ ਪਛਤਾਵੇਂਗੀ ਜੇ ਤੂੰ ਜਾਣਾ ਤੇ ਅਮਰੀਕਾ ਵਾਇਆ ਹੋ ਗਿਆ ਅੰਡਰਗਰਾਉਂਡ ਇੱਥੇ ਹੋ ਜੀ, ਇੱਕ ਵਾਰੀ ਆਣ ਕੇ ਉੱਥੇ ਇੰਡੀਆ ਨੂੰ ਫਲਾਈਟ ਕਰ ਜਾ।
ਹਾਂ, ਦੇਖ ਬਲਜੀਤ, ਤੇਰੀ ਕੰਪਲੇਂਟ ਹੋ ਜਾਣੀ ਆ ਕੁੜੀਏ, ਜੇ ਤੇਰੇ ਪਿੱਛੇ ਕੋਈ ਬੋਲ ਰਿਹਾ, ਤੇਰੇ ਕੋ ਪਿੱਛੇ ਬੋਲ ਰਿਹਾ, ਇਹ ਤੇਰਾ ਰਿਸ਼ਤਾ ਰੁਸ਼ਤਾ ਕਰਨ ਨੂੰ ਫਿਰਦੇ ਹੋਣੇ ਕਿਤੇ ਹੋਰ, ਇੱਥੇ ਇਦਾਂ ਦੀਆਂ ਘਟਨਾਵਾਂ, ਬਾਕੀ ਤੇਰੀ ਲਾਈਫ ਹੈ।
ਟਿਕਟ ਸਾਡੇ ਕੋਲ ਆ, ਟਿਕਟ ਅਸੀਂ ਤੇ ਡੰਮੀ ਦੇ ਲਈ ਦੀ ਟਿਕਟ ਵੀ ਓਕੇ ਟਰੋਕੇ ਦਿੱਤੀ ਆ।
ਨਹੀਂ ਨਹੀਂ, ਕੁਛ ਨਹੀਂ, ਨਹੀਂ ਨਹੀਂ,
ਅੱਛਾ, ਕੁਛ ਨਹੀਂ
ਇਹ ਸਰ ਮੈਂ ਤੁਹਾਨੂੰ ਇਹਦੀ
ਕੁਛ ਨਹੀਂ, ਮੈਂ ਇਹਦੇ
ਹੈ, ਠੀਕ ਹੈ।
ਇੱਕ ਗੱਲ ਹੋਰ ਵੀ ਦੱਸਦਾ ਹੁਣ।
ਨਾਲ
ਹਾਂਜੀ
ਸਰ ਮੈਂ ਤੁਹਾਨੂੰ ਇਹਦੀ ਇੱਕ ਗੱਲ ਹੋਰ ਦੱਸਾਂ ਤੁਹਾਨੂੰ।
ਹਾਂਜੀ, ਦੱਸੋ ਦੱਸੋ। ਹਾਂ ਹਾਂ
ਇਹ ਸਰ ਜਦੋਂ ਇਹ ਦੋ ਦੋ ਚਾਰ ਚਾਰ ਮਹੀਨੇ ਉੱਥੇ ਆਪਦੇ ਭਰਾ ਕੋਲ ਜਾਂਦੀ, ਇਹਨਾਂ ਨੇ ਇਹਨਾਂ ਬਣਾਈ ਉੱਥੇ ਗੈਂਗ। ਇਹ ਕਦੀ ਕਿਸੇ ਨੂੰ ਕਹਿੰਦੇ ਸਾਡੀ ਕੁੜੀ ਦਾ ਰਿਸ਼ਤਾ ਲੈ ਲਓ, ਕਦੀ ਕਿਸੇ ਦਾ, ਉੱਥੋਂ ਲੀੜਾ ਕੱਪੜਾ ਬਣਾ ਕੇ ਲੈ ਆਉਂਦੇ ਆ, ਚੌਥੇ ਦਿਨ ਉੱਥੇ ਜਵਾਬ ਦਿੰਦੇ ਆ, ਪੰਜਵੇਂ ਸੱਤਵੇਂ ਦਿਨ ਹੋਰ ਕਿਤੇ। ਇਹਨੂੰ ਪੰਜੀਆਂ ਥਾਵਾਂ ਤੇ ਉਹਨਾਂ ਨੇ ਇਸ ਕਰਕੇ ਵੇਚਿਆ ਜਿੱਥੋਂ ਲੀੜਾ ਕੱਪੜਾ ਬਣਵਾ ਕੇ ਲੈ ਆਉਂਦੇ ਤੇ ਇੱਥੇ ਉੱਥੇ ਰਿਸ਼ਤਾ ਝੂਠਾ ਕਰ। ਅਗਲਾ ਕਿਹੜਾ ਵੇਂਦਾ ਵੀ ਤੇਰਾ ਤਲਾਕ ਹੋਇਆ ਕਿ ਕਿੱਥੋਂ ਆਈ ਕਿ ਨਹੀਂ ਆਈ।
ਹੂੰ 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 ਸੋ ਮੈਨੂੰ ਲੱਗਦਾ ਵੀ ਇਦਾਂ ਦਾ ਰੀਜ਼ਨ ਹੋ ਸਕਦਾ ਵੀ ਤੁਸੀਂ ਕਹਿੰਦੇ ਹੋ ਵੀ ਇਹ ਤੁਹਾਡੇ ਨਾਲ ਗਈ ਨਹੀਂ ਹੈ, ਕਹਿੰਦੀ ਮੰਥਲੀ।
ਹਾਂਜੀ,
ਅੱਛਾ, ਤੁਸੀਂ ਇਹ ਝੂਠ ਬੋਲਿਆ ਵੈਸੇ ਬਲਜੀਤ ਕੌਰ ਜਦੋਂ ਦੇਖੋ ਬੱਚਿਆਂ ਨੂੰ ਕਹੋ ਚੁੱਪ ਕਰ ਜਾਓ ਪਿੱਛੋਂ ਪਲੀਜ਼, ਐਵੇਂ ਨਾ। ਬਲਜੀਤ ਕੌਰ, ਤੁਸੀਂ ਇਹਨਾਂ ਨੂੰ ਝੂਠ ਬੋਲਿਆ ਵੀ ਜਦੋਂ ਇਹ ਬੀਚ ਤੇ ਚੱਲੇ ਸੀ, ਇਹਦਾ ਜਿਹੜਾ ਭਚੰਗੀ ਆ, ਇਹਦਾ ਨਾਮ ਪੁੱਤਰ ਹੈ, ਤੇ ਇਹ ਬੀਚ ਤੇ ਚੱਲੇ, ਤੁਸੀਂ ਕਿਹਾ ਵੀ ਮੈਂ ਠੀਕ ਨਹੀਂ ਆ, ਮੇਰੀ ਸਿਹਤ ਠੀਕ ਨਹੀਂ ਆ।
ਕਾਹਦਾ? ਨਹੀਂ ਨਹੀਂ, ਵਾਕਈ ਮੇਰੇ ਸਿਹਤ ਉਸ ਟਾਈਮ ਵਾਕਈ ਡਾਊਨ ਸੀਗੀ ਉਸ ਟਾਈਮ, ਮੈਂ ਝੂਠ ਨਹੀਂ ਸੀ ਬੋਲਿਆ, ਸਿਹਤ ਵਾਕਈ ਠੀਕ ਨਹੀਂ ਸੀ ਮੇਰਾ।
ਇਹਨੇ ਇਹ ਵੀ ਕਿਹਾ ਨਾ ਵੀ ਮੈਂ ਇੱਥੇ ਪਾਠ ਲੱਗੀ ਸ਼ੁਰੂ ਕਰਨ, ਮੈਂ ਮੁੰਡੇ ਨੂੰ ਟਰੱਕਾਂ ਵਾਲਾ ਬਣਾ ਕੇ ਜਾਣਾ ਵਾ।
ਅੱਛਾ, ਤੁਸੀਂ ਕਿਹਾ ਸੀ ਇਹ ਗੱਲਾਂ?
ਨਹੀਂ ਨਹੀਂ, ਮੈਂ ਪਾਠ ਤਾਂ ਨਹੀਂ ਨਹੀਂ ਪਾਠ ਤਾਂ ਮੈਂ ਵਾਕਈ ਮੈਂ ਹੁਣ ਵੀ ਕਰਦੀ, ਪਹਿਲਾਂ ਵੀ ਕਰਦੀ ਸੀਗੀ ਮੈਂ।
ਇਹ ਕਹਿੰਦੀ ਮੈਂ ਟਰੱਕਾਂ ਵਾਲਾ ਬਣਾ ਕੇ ਜਾਣਾ ਇੱਥੇ, ਮੈਂ ਹੀ ਇਹਦਾ ਮੈਂ ਸਵਾਰ ਕੇ ਜਾਣਾ, ਮੈਂ ਪਾਠ ਸ਼ੁਰੂ ਲੱਗੀ ਕਰਨ।
ਨਹੀਂ ਨਹੀਂ, ਮੈਂ ਟਰੱਕਾਂ 'ਚ ਮੈਂ ਗੱਲ ਹੀ ਨਹੀਂ ਸੀ ਕਰੀ।
ਇਹਨੂੰ ਕਹੋ ਇਹ ਗੱਲ ਨਹੀਂ ਆਖੀ ਤੇ ਕਸਮ ਚੁੱਕ ਸਕਦੀ ਹੈ ਦੀ ਗੁਰੂ ਜਿੱਥੋਂ ਅੰਮ੍ਰਿਤ ਛਕ ਕੇ ਆਈ ਹੈ।
ਹਾਂ, ਬਿਲਕੁਲ ਚੁੱਕ ਸਕਦੀ ਹਾਂ, ਕਿਉਂਕਿ ਮੈਂ ਪਾਠ ਤਾਂ ਮੈਂ ਹੁਣ ਵੀ ਕਰਦੀ ਹਾਂ। ਮੈਂ ਪਾਠ ਚ ਪਾਠ 'ਚ ਤਾਂ ਕੋਈ ਬਲੇਮ ਨਹੀਂ ਹੈਗਾ।
ਝੂਠੀ ਸੌ ਤੂੰ ਇਹ ਗੱਲ ਮੈਨੂੰ ਆਖੀ ਨਾ ਵੀ ਮੈਂ ਪਾਠ ਸ਼ੁਰੂ ਕਰਨਾ, ਮੈਂ ਹੀਰੇ ਨੂੰ ਟਰੱਕਾਂ ਵਾਲਾ ਬਣਾ ਕੇ ਜਾਣਾ ਇੱਥੇ।
ਮੈਂ ਨਹੀਂ ਨਹੀਂ, ਇਹ ਗੱਲ ਤਾਂ ਹੋਈ ਨਹੀਂ ਹੈਗੀ, ਮੈਂ ਤੁਹਾਨੂੰ ਕਲੀਅਰ ਹੀ ਨਹੀਂ ਕੀਤੀ ਕਦੇ ਮੈਂ।
ਨਾ ਨਾ ਕਰ, ਪਤਾ ਕੀ ਆ, ਜ਼ਿੰਦਗੀ ਦਾ ਨਹੀਂ ਪਤਾ, ਦੋ ਦਿਨ ਹੀ ਕਿ ਚਾਰ ਦਿਨ ਹੀ, ਨਰਕਾਂ ਨੂੰ ਚਲੇ ਜਾਈਦਾ, ਏਦਾਂ ਝੂਠ ਹੀ ਸਰਾਸਰ ਬੋਲੀ ਜਾਈਏ ਤੇ।
ਹਾਂ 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 ਦੇਖੋ, ਮੈਂ ਤਾਂ ਇਹ ਕਹਿ ਸਕਦਾ ਵੀ ਜੇ ਸਿਆਣੇ ਬਣ ਕੇ ਰਹਿ ਸਕਦੇ ਹੋ ਠੀਕ ਹੈ, ਪਰ ਜੇ ਹੁਣ ਨਹੀਂ ਰਹਿੰਦੀ ਤੇ ਫੇਰ ਮੇਰਾ ਖਿਆਲ ਇਹਦਾ ਕੋਈ ਇਲਾਜ ਨਹੀਂਗਾ। ਇਹਦਾ ਇਲਾਜ ਕੀ ਹੋ ਸਕਦਾ, ਪਰ ਫੇਰ ਕੰਪਲੇਂਟ ਕਰ ਦਿਓ ਬਾਰਡਰ ਸਿਕਿਉਰਿਟੀ ਤੇ, ਹੋਰ ਕੀ ਕਰ ਸਕਦੇ ਹੋ, ਹੈ ਕਿ ਨਹੀਂ? ਸੋ ਇਹ ਇਹਨਾਂ ਕਰ ਸਕਦੇ ਹੋ, ਇਹਦੇ ਉੱਪਰ ਇਹ ਕੱਖ ਨਹੀਂ ਹੈ। ਸੋ ਮੇਰਾ ਖਿਆਲ ਕਈ ਵਾਰੀ ਕੁਝ ਪਿਛਲੇ ਲੋਕ ਜਿਹੜੇ ਨੇ।